ਗੁਰੂ ਨਾਨਕ ਦੇਵ ਜੀ ਨੇ ਦੂਰ-ਦੂਰ ਤੱਕ ਯਾਤਰਾ ਕੀਤੀ। ਉਹਨਾਂ ਨੇ ਲੋਕਾਂ ਨੂੰ ਜੀਵਨ ਜਿਉਣ ਦੇ ਸਹੀ ਤਰੀਕੇ ਸਿਖਾਏ। ਇੱਕ ਵਾਰ ਉਹ ਭਾਰਤ ਵਿੱਚ ਬੰਗਾਲ ਵਿੱਚੋਂ ਦੀ ਯਾਤਰਾ ਕਰ ਰਹੇ ਸਨ। ਭਾਈ ਬਾਲਾ ਜੀ, ਜੋ ਕਿ ਇੱਕ ਹਿੰਦੂ ਸਨ, ਅਤੇ ਭਾਈ ਮਰਦਾਨਾ ਜੀ, ਜੋ ਕਿ ਇੱਕ ਮੁਸਲਮਾਨ ਸਨ, ਗੁਰੂ ਜੀ ਦੇ ਨਾਲ ਸਨ। ਉਹ ਇੱਕ ਪਿੰਡ ਤੋਂ ਦੂਜੇ ਪਿੰਡ ਪੈਦਲ ਤੁਰੇ। ਉਹਨਾਂ ਦਿਨਾਂ ਵਿੱਚ ਉਹ ਬਹੁਤ ਦੂਰ ਤੱਕ ਯਾਤਰਾ ਕਰ ਚੁੱਕੇ ਸਨ ਅਤੇ ਬਹੁਤ ਭੁੱਖੇ ਅਤੇ ਥੱਕੇ ਹੋਏ ਸਨ। ਉਹ ਕੁਝ ਖਾਣਾ ਅਤੇ ਆਰਾਮ ਚਾਹੁੰਦੇ ਸਨ। ਉਹ ਥੱਕੇ ਹੋਏ ਸਨ ਅਤੇ ਹੋਰ ਅੱਗੇ ਨਹੀਂ ਜਾ ਸਕਦੇ ਸਨ। ਇਸ ਲਈ ਉਹ ਰਾਤ ਠਹਿਰਨ ਲਈ ਨੇੜਲੇ ਪਿੰਡ ਵੱਲ ਚਲੇ ਗਏ। ਪਿੰਡ ਦੇ ਨੇੜੇ ਉਹਨਾਂ ਨੂੰ ਕੁਝ ਲੋਕ ਮਿਲੇ। ਗੁਰੂ ਜੀ ਰੁਕ ਗਏ ਅਤੇ ਕਿਹਾ, ਪਿਆਰੇ ਮਹਾਰਾਜ, ਅਸੀਂ ਯਾਤਰੀ ਹਾਂ। ਅਸੀਂ ਬਹੁਤ ਸਮੇਂ ਤੋਂ ਤੁਰ ਰਹੇ ਹਾਂ। ਹੁਣ ਅਸੀਂ ਭੁੱਖੇ ਅਤੇ ਥੱਕੇ ਹੋਏ ਹਾਂ। ਕੀ ਤੁਸੀਂ ਸਾਨੂੰ ਖਾਣ ਲਈ ਕੁਝ ਭੋਜਨ ਅਤੇ ਰਾਤ ਨੂੰ ਸੌਣ ਲਈ ਇੱਕ ਕਮਰਾ ਦੇ ਸਕਦੇ ਹੋ? ਉਹਨਾਂ ਨੇ ਹੋਰ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ, ਪਰ ਪਿੰਡ ਦੇ ਸਾਰੇ ਲੋਕ ਉਹਨਾਂ ਨਾਲ ਰੁੱਖੇ ਅਤੇ ਬੇਰਹਿਮ ਸਨ। ਉਹਨਾਂ ਨੂੰ ਰਾਤ ਬਾਹਰ ਬਿਤਾਉਣੀ ਪਈ ਕਿਉਂਕਿ ਕੋਈ ਵੀ ਉਹਨਾਂ ਨੂੰ ਆਪਣੇ ਨਾਲ ਨਹੀਂ ਰਹਿਣ ਦਿੰਦਾ ਸੀ। ਉਹ ਭੁੱਖੇ ਅਤੇ ਥੱਕੇ ਹੋਏ ਸੌਂ ਗਏ। ਉਹ ਸਵੇਰੇ ਜਲਦੀ ਉੱਠੇ ਅਤੇ ਸ਼ਬਦ ਗਾਇਨ ਕੀਤੇ। ਉਹਨਾਂ ਨੇ ਅਰਦਾਸ ਨਾਮਕ ਪ੍ਰਾਰਥਨਾ ਵਿੱਚ ਪਰਮਾਤਮਾ ਅੱਗੇ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਲੋਕ ਇਸ ਪਿੰਡ ਵਿੱਚ ਹਮੇਸ਼ਾ ਲਈ ਆਰਾਮ ਨਾਲ ਰਹਿਣ। ਤਿੰਨਾਂ ਦੀ ਟੋਲੀ ਫਿਰ ਇੱਕ ਵਾਰ ਫਿਰ ਆਪਣੀ ਯਾਤਰਾ ਤੇ ਨਿਕਲ ਪਈ। ਭਾਈ ਮਰਦਾਨਾ ਜੀ ਬਹੁਤ ਪਰੇਸ਼ਾਨ ਸਨ। ਉਹ ਪਿੰਡ ਦੇ ਲੋਕਾਂ ਨਾਲ ਬਹੁਤ ਗੁੱਸੇ ਸਨ। ਉਹਨਾਂ ਨੂੰ ਗੁਰੂ ਜੀ ਦਾ ਅਜਿਹੇ ਬੁਰੇ ਲੋਕਾਂ ਲਈ ਅਸ਼ੀਰਵਾਦ ਪਸੰਦ ਨਹੀਂ ਆਇਆ। ਪਰ ਉਹਨਾਂ ਨੇ ਕੁਝ ਨਹੀਂ ਕਿਹਾ। ਸ਼ਾਮ ਨੂੰ ਉਹ ਦੂਜੇ ਪਿੰਡ ਵਿੱਚ ਆਏ। ਉਸ ਪਿੰਡ ਦੇ ਲੋਕ ਬਹੁਤ ਚੰਗੇ ਸਨ। ਉਹ ਆਪਣੇ ਪਿੰਡ ਆਉਣ ਵਾਲੇ ਹਰ ਵਿਅਕਤੀ ਦਾ ਸਵਾਗਤ ਕਰਦੇ ਸਨ। ਉਹ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀਆਂ ਪ੍ਰਤੀ ਬਹੁਤ ਦਿਆਲੂ ਸਨ। ਉਹਨਾਂ ਨੇ ਗੁਰੂ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਪਿਆਰ ਨਾਲ ਚੰਗਾ ਭੋਜਨ ਪਰੋਸਿਆ। ਉਹਨਾਂ ਨੇ ਗੁਰੂ ਜੀ ਅਤੇ ਉਹਨਾਂ ਦੇ ਸਾਥੀ ਨੂੰ ਰਾਤ ਨੂੰ ਸੌਣ ਲਈ ਬਿਸਤਰੇ ਦਿੱਤੇ। ਅਗਲੀ ਸਵੇਰ ਜਦੋਂ ਉਹ ਉੱਠੇ ਤਾਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਾਥੀਆਂ ਨੂੰ ਕਿਹਾ, ਆਓ ਅਰਦਾਸ ਕਰੀਏ। ਉਹਨਾਂ ਨੇ ਸਾਰਿਆਂ ਦੇ ਭਲੇ ਲਈ ਪਰਮਾਤਮਾ ਅੱਗੇ ਪ੍ਰਾਰਥਨਾ ਕੀਤੀ। ਪ੍ਰਾਰਥਨਾ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਸ ਪਿੰਡ ਦੇ ਲੋਕ ਹਰ ਥਾਂ ਖਿੰਡ ਜਾਣ। ਮਰਦਾਨਾ ਜੀ ਇੱਕ ਵਾਰ ਫਿਰ ਬਹੁਤ ਪਰੇਸ਼ਾਨ ਹੋਏ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਮਾਲਕ ਜੀ, ਮੈਂ ਤੁਹਾਡੀ ਇੱਛਾ ਨੂੰ ਸਮਝ ਨਹੀਂ ਸਕਦਾ।
ਤੁਸੀਂ ਚਾਹੁੰਦੇ ਹੋ ਕਿ ਚੰਗਿਆਈ ਖਿੰਡ ਜਾਵੇ ਅਤੇ ਬੇਰਹਿਮ ਇੱਕ ਜਗ੍ਹਾ ਖੁਸ਼ੀ ਨਾਲ ਰਹਿਣ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੇਰੇ ਪਿਆਰੇ ਮਰਦਾਨਾ ਜੀ, ਮੈਂ ਚੰਗੇ ਲੋਕਾਂ ਨੂੰ ਸਰਾਪ ਨਹੀਂ ਦਿੱਤਾ। ਮੈਂ ਚਾਹੁੰਦਾ ਹਾਂ ਕਿ ਇਹ ਚੰਗੇ ਲੋਕ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਖਿੰਡ ਜਾਣ ਅਤੇ ਵਧ ਫੁੱਲਣ। ਉਹ ਜਿੱਥੇ ਵੀ ਜਾਣਗੇ, ਉਹ ਉੱਥੋਂ ਦੇ ਲੋਕਾਂ ਨੂੰ ਚੰਗਾ ਬਣਾਉਣਗੇ। ਜੇ ਹੋਰ ਚੰਗੇ ਲੋਕ ਹੋਣਗੇ ਤਾਂ ਦੁਨੀਆ ਖੁਸ਼ਹਾਲ ਹੋਵੇਗੀ। ਦੂਜੇ ਪਿੰਡ ਦੇ ਬੁਰੇ ਲੋਕ ਨਿਕੰਮੇ ਹਨ। ਉਹ ਜਿੱਥੇ ਵੀ ਜਾਣਗੇ, ਦੂਜੇ ਲੋਕਾਂ ਨੂੰ ਰੁੱਖਾ ਅਤੇ ਬੇਰਹਿਮ ਬਣਾ ਦੇਣਗੇ। ਇਸ ਲਈ ਮੈਂ ਪਰਮਾਤਮਾ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੇ ਪਿੰਡ ਵਿੱਚ ਆਰਾਮ ਨਾਲ ਰਹਿਣ। ਮਰਦਾਨਾ ਜੀ ਹੁਣ ਪਰੇਸ਼ਾਨ ਨਹੀਂ ਸਨ। ਉਹ ਖੁਸ਼ ਸਨ। ਗੁਰੂ ਜੀ ਦੀ ਇੱਛਾ ਉਹਨਾਂ ਨੂੰ ਸਪਸ਼ਟ ਸੀ। ਆਓ ਅਸੀਂ ਦੂਜੇ ਲੋਕਾਂ ਪ੍ਰਤੀ ਦਿਆਲੂ ਅਤੇ ਕੋਮਲ ਬਣੀਏ ਅਤੇ ਆਪਣੇ Waheguru ਜੀ ਨੂੰ ਖੁਸ਼ ਕਰੀਏ।